ਧਾਮੀ ਸਾਹਿਬ ਬੜੇ ਸਤਿਕਾਰਯੋਗ ਹੈ, ਉਹ ਮੇਰਾ ਅੱਜ ਦਾ ਰਿਸ਼ਤਾ ਨਹੀਂ ਆ। ਮੈਂ ਅੱਜ ਉਹਨਾਂ ਦੇ ਘਰੇ ਪਹਿਲੀ ਵਾਰੀ ਤਾਂ ਆਇਆ ਨਹੀਂ ਜੀ, ਪਹਿਲਾਂ ਵੀ ਬੜੀ ਵਾਰੀ ਆਇਆ, ਗਾਂਹ ਵੀ ਬੜੀ ਵਾਰੀ ਆਉਂਗਾ। ਹੁਣ ਮੈਂ 100 ਗੱਲਾਂ ਕਰਦਾ, ਮੈਨੂੰ ਤਾਂ ਪਤਾ ਵੀ ਨਹੀਂ ਅਸਤੀਫਾ ਉਸਤੂਫਾ ਕੋਈ ਦਿੱਤਾ, ਕਿਉਂਕਿ 3000 ਤੋਂ ਵੱਧ ਦਿੱਲੀ 'ਚ ਨਿਰਦੋਸ਼ ਬੱਚੇ ਬੱਚੀਆਂ ਨੂੰ ਮਾਰਿਆ ਗਿਆ ਸੀਗਾ, ਇੱਜ਼ਤਾਂ ਲੁੱਟੀਆਂ ਗਈਆਂ ਸੀ, ਗੁਰੂ ਘਰ ਤੇ ਅੱਗਾਂ ਲਾਈਆਂ ਗਈਆਂ ਸਨ, ਬਹੁਤ ਕੁਝ ਹੋਇਆ ਹੈ। ਸੋ ਮਗਰ ਬਹੁਤ ਦੇਰ ਬਾਅਦ ਇਹ ਫੈਸਲਾ ਆਇਆ, ਇਸ ਲਈ justice delayed is justice denied also. ਇਹ ਠੀਕ ਆ ਕਿ ਅੱਜ ਆਇਆ, ਉਹਦਾ ਅਸੀਂ welcome ਕਰਦੇ ਹਾਂ, ਮਗਰ ਜਿਨ੍ਹਾਂ ਲੋਕਾਂ ਨੇ ਜਸਟਿਸ ਵੇਖਣਾ ਸੀ ਉਹ ਤਾਂ ਅੱਜ ਸ਼ਾਇਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਧਾਮੀ ਸਾਹਿਬ ਬੜੇ ਸਤਿਕਾਰਯੋਗ ਹੈ, ਉਹ ਮੇਰਾ ਅੱਜ ਦਾ ਰਿਸ਼ਤਾ ਨਹੀਂ ਆ, ਕਈ ਸਾਲਾਂ ਤੋਂ ਇਹ ਜਿੱਥੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪਦੀ ਵਡਮੁੱਲੀਆਂ ਸੇਵਾ ਨਿਭਾਉਂਦੇ ਰਹੇ ਹੈ। ਇਸ ਲਈ ਮੈਂ ਅੱਜ ਉਹਨਾਂ ਦੇ ਘਰੇ ਪਹਿਲੀ ਵਾਰੀ ਤਾਂ ਆਇਆ ਨਹੀਂ ਜੀ, ਪਹਿਲਾਂ ਵੀ ਬੜੀ ਵਾਰੀ ਆਇਆ, ਗਾਂਹ ਵੀ ਬੜੀ ਵਾਰੀ ਆਉਂਗਾ। ਹੁਣ ਤੁਹਾਨੂੰ ਆਈ ਵਾਰੀ ਆ ਕੇ ਘਰ 'ਚ ਮੈਂ ਕੀ ਗੱਲ ਕਰਦਾ, ਜਾਂ ਤਾਂ ਤੁਸੀਂ ਪਹਿਲਾਂ ਆਪਦੇ ਘਰ ਦੀਆਂ ਗੱਲਾਂ ਮੈਨੂੰ ਦੱਸੋ, ਫਿਰ ਮੈਂ ਤੁਹਾਨੂੰ ਆਪਦੇ ਘਰ ਦੀਆਂ ਗੱਲਾਂ ਦੱਸੂ।
ਅਸਤੀਫੇ ਤੇ ਕੋਈ ਗੱਲ ਹੋਈ ਧਾਮੀ ਸਾਹਿਬ ਦੇ ਅਸਤੀਫੇ ਤੇ?
ਹਾਂਜੀ, ਮੈਂ 100 ਗੱਲਾਂ ਕਰਦਾ, ਉਹ ਮੁੱਦਾ
ਸੱਜਣ ਕੁਮਾਰ ਨੂੰ ਉਮਰ ਕੈਦ ਹੋਈ ਹੈ।
ਦੇਖੋ, ਮੈਂ ਇਸ ਗੱਲ ਨੂੰ welcome ਕਰਦਾ ਜੀ ਇਹ। ਔਰ ਅੱਜ ਜੋ ਸੱਜਣ ਕੁਮਾਰ ਨੂੰ ਉਸ ਹੈਸੀਅਤ ਤੇ ਪਹੁੰਚਾਉਣ ਵਾਲੀ ਕਾਂਗਰਸ party C. Sajjan Kumar is nobody, ਮਗਰ ਸੱਜਣ ਕੁਮਾਰ ਦੀ ਪਛਾਣ ਬਣਾਈ ਗਾਂਧੀ ਪਰਿਵਾਰ ਨੇ। ਤੇ ਅੱਜ ਸੱਜਣ ਕੁਮਾਰ ਨੂੰ ਜੇ ਉਮਰ ਕੈਦ ਹੋਈ ਹੈ ਤੇ ਕਿਤੇ ਨਾ ਕਿਸੇ ਇੱਕ ਤਰੀਕੇ ਨਾਲ ਉਹ ਕਾਂਗਰਸ ਪਾਰਟੀ ਦੀ ਔਰ ਗਾਂਧੀ ਪਰਿਵਾਰ ਦੀ ਵੀ ਇੰਡਾਈਟਮੈਂਟ ਹੋਈ। ਔਰ ਇਸੇ ਲਈ ਸੱਜਣ ਕੁਮਾਰ ਹੋ ਗਏ, HKL ਭਗਤ ਹੋ ਗਏ, ਹੋਰ ਕਈ ਕਾਂਗਰਸੀ ਲੀਡਰ ਹੋ ਗਏ, ਜਿਨ੍ਹਾਂ ਨੂੰ ਉਸ ਵੇਲੇ ਬਚਾਇਆ ਕਿਹਨੇ ਸੀ? ਗਾਂਧੀ ਪਰਿਵਾਰ। ਅੱਜ ਉਹਨਾਂ ਦੇ ਸਾਰਿਆਂ ਦਾ ਪਰਦਾ ਫਾਸ਼ ਹੋਇਆ। ਔਰ ਮੈਂ ਸਮਝਦਾ ਰਾਹੁਲ ਗਾਂਧੀ ਨੂੰ, ਕਾਂਗਰਸ ਪਾਰਟੀ ਨੂੰ ਆਪਦੇ ਕੀਤੇ ਦੀ ਮਾਫੀ ਮੰਗਣੀ ਚਾਹੀਦੀ। ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਉਸ 84 ਚ ਵੀ ਇਹਨੂੰ ਬਚਾਇਆ, ਉਸ ਤੋਂ ਬਾਅਦ ਇਹਨੂੰ ਵਜ਼ੀਰੀ ਵੀ ਦਿੱਤੀ, ਮੈਂਬਰ ਪਾਰਲੀਮੈਂਟ ਵੀ ਬਣਾਇਆ। ਆ HKL ਭਗਤ ਨੂੰ ਇੱਕ ਹੋਰ ਹੈ ਜਗਦੀਸ਼ ਟਾਈਟਲਰ, ਉਹਨੂੰ ਵੀ ਦੇਈ ਗਏ ਆ। ਇਸ ਲਈ ਇਹ ਬੜਾ ਕਲੀਅਰ ਹੈ ਕਿ ਇਹ ਕਾਂਗਰਸ ਪਾਰਟੀ ਉਦੋਂ ਇਹਨਾਂ ਨੂੰ ਬਚਾਉਂਦੀ ਹੈ, ਤਦੇ ਇੰਨਾ ਸਮਾਂ ਲੱਗ ਗਿਆ। ਔਰ ਇਸ ਸਜ਼ਾ ਦੀ ਮੈਂ ਸਮਝਦਾ welcome ਕਰਦਾ, ਕਿਉਂਕਿ 3000 ਤੋਂ ਵੱਧ ਦਿੱਲੀ 'ਚ ਨਿਰਦੋਸ਼ ਬੱਚੇ ਬੱਚੀਆਂ ਨੂੰ ਮਾਰਿਆ ਗਿਆ ਸੀਗਾ, ਇੱਜ਼ਤਾਂ ਲੁੱਟੀਆਂ ਗਈਆਂ ਸੀ, ਗੁਰੂ ਘਰ ਤੇ ਅੱਗਾਂ ਲਾਈਆਂ ਗਈਆਂ ਸਨ, ਬਹੁਤ ਕੁਝ ਹੋਇਆ ਹੈ। ਸੋ ਮਗਰ ਬਹੁਤ ਦੇਰ ਬਾਅਦ ਇਹ ਫੈਸਲਾ ਆਇਆ, ਇਸ ਲਈ justice delayed is justice denied also. ਇਹ ਠੀਕ ਆ ਕਿ ਅੱਜ ਆਇਆ, ਉਹਦਾ ਅਸੀਂ welcome ਕਰਦੇ ਹਾਂ, ਮਗਰ ਜਿਨ੍ਹਾਂ ਲੋਕਾਂ ਨੇ ਜਸਟਿਸ ਵੇਖਣਾ ਸੀ, ਉਹ ਤਾਂ ਅੱਜ ਸ਼ਾਇਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। So justice should be prompt, justice should be delivered ਮੌਕੇ ਦੀ ਮੌਕੇ, ਫੇਰ ਤਾਂ ਉਹ ਲੋਕਾਂ ਦੇ ਕਲੇਜਿਆਂ ਨੂੰ ਠੰਡ ਪੈਂਦੀ।